ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸੁਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਕੁਸ਼ਟ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਗਲਤ ਕੁਸ਼ਟ ਹੁੰਦਾ ਹੈ ਔਰ ਕੋਹੜ ਹੁੰਦਾ ਹੈ। ਜਿਸ ਤਰ੍ਹਾਂ ਕਿ ਕਿਸੇ ਦੇ ਖੁਰਕ ਹੁੰਦੀ ਹੈ ਔਰ ਫੋੜੇ, ਫੁੰਸੀ, ਖੁਰਕ, ਜਿਸ ਤਰ੍ਹਾਂ ਕਿ ਲਾਲ ਲਾਲ ਫੁੰਸੀਆਂ ਹੋਣੀਆਂ ਜਾਂ ਫਿਰ ਕਾਲੀਆਂ ਫੁੰਸੀਆਂ ਹੋਣੀਆਂ ਜਾਂ ਫਿਰ ਚਿਕਨੀ ਸੁੱਕੀ ਖੁਰਕ ਹੋਣੀ। ਇਸ ਤਰ੍ਹਾਂ ਕਿ ਇਹ ਜਿਹੜਾ ਕੋਹੜ ਔਰ ਖੁਰਕ ਦਾ ਰੋਗ ਹੈ, ਇੱਕ ਆਮ ਸਧਾਰਨ ਰੋਗ ਹੁੰਦਾ ਹੈ। ਜਿਸ ਤਰ੍ਹਾਂ ਕਿ ਸਧਾਰਨ ਖੁਰਕ ਦਾ ਰੋਗ ਹੁੰਦਾ ਹੈ ਔਰ ਫੋੜੇ, ਫੁੰਸੀ, ਜ਼ਖਮ ਹੁੰਦੇ ਹੈ ਔਰ ਇਹਦੀ 15 ਦਿਨਾਂ 'ਚ ਜਿਹੜੀ ਦਵਾਈ ਹੈ, ਇਸ ਰੋਗ ਨੂੰ ਕੱਟ ਦਿੰਦੀ ਹੈ। ਔਰ ਜਿਹੜਾ ਗਲਤ ਕੁਸ਼ਟ ਹੁੰਦਾ ਹੈ, ਇਸ ਦੀ ਦਵਾਈ 3 ਮਹੀਨੇ ਖਾਣੀ ਪੈਂਦੀ ਹੈ ਔਰ ਲੰਬਾ ਸਮਾਂ ਖਾਣੀ ਪੈਂਦੀ ਹੈ। ਔਰ ਜਿਸ ਤਰ੍ਹਾਂ ਕਿ ਕੋਹੜ ਕੁਸ਼ਟ, ਗਲਤ ਕੋਹੜ ਔਰ ਗਲਤ ਕੁਸ਼ਟ ਜੋ ਹੁੰਦਾ ਹੈ, ਇਸ ਤੇ ਸਰੀਰ ਗਲਣ ਲੱਗ ਜਾਂਦਾ ਹੈ ਔਰ ਵਈਆਂ ਪਾਟਣ ਲੱਗ ਜਾਂਦੀਆਂ, ਜ਼ਖਮ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਨਾਖੂਨ ਨਹੁੰ ਗਲਣ ਲੱਗ ਜਾਂਦੇ ਹੈ, ਨਹੁੰ ਗਲ ਕੇ ਝੜਨ ਲੱਗ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਮਵਾਦ, ਜ਼ਖਮ ਔਰ ਰਕਤ ਨਿਕਲਣਾ ਗੰਦਾ ਜ਼ਖਮਾਂ ਦੇ ਵਿੱਚੋਂ ਔਰ ਵਈਆਂ ਪਾਟਣੀਆਂ ਔਰ ਇਹਨਾਂ ਜ਼ਖਮਾਂ ਦੇ ਵਿੱਚੋਂ ਦੁਰਗੰਧ ਔਰ ਬਦਬੂ ਆਉਣੀ, ਮੱਖੀਆਂ ਭਿਣਕਣੀਆਂ, ਇਹ ਕੁਸ਼ਟ ਰੋਗ ਹੁੰਦਾ ਹੈ ਔਰ ਭਿਅੰਕਰ ਹੁੰਦਾ ਹੈ। ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਹੋਣ ਵਾਲਾ ਜਿਹੜਾ ਕੁਸ਼ਟ ਹੁੰਦਾ ਹੈ, ਕੋਹੜ, ਔਰ ਇਸ ਕੋਹੜ ਦੇ ਵਿੱਚ ਜਿਸ ਤਰ੍ਹਾਂ ਕਿ ਪੀੜਾ ਹੋਣੀ, ਸੂਈ ਚੁਭਣੇ ਜੈਸੀ ਪੀੜਾ ਹੋਣੀ ਔਰ ਜਿਸ ਤਰ੍ਹਾਂ ਕਿ ਜਿਸਮ ਸਰੀਰ ਜਿਹੜਾ ਹੈ ਸੁੰਨ ਹੋ ਜਾਂਦਾ ਹੈ ਔਰ ਸਪਰਸ਼ ਗਿਆਨ ਵੀ ਨਹੀਂ ਰਹਿੰਦਾ। ਔਰ ਇਹ ਜਿਹੜਾ ਕੋਹੜ ਹੈ, ਕੁਸ਼ਟ, ਬਹੁਤ ਭਿਆਨਕ ਰੋਗ ਹੁੰਦਾ ਹੈ ਔਰ ਇਹਦੀ ਲੰਬੇ ਸਮੇਂ ਤੱਕ ਦਵਾਈ ਖਾਣੀ ਪੈਂਦੀ ਹੈ। ਜਿਸ ਤਰ੍ਹਾਂ ਕਿ ਕੁਸ਼ਟ ਕੋਹੜ ਜਿਹੜਾ ਹੈ ਔਰ ਬਹੇੜੇ ਦਾ ਤੇਲ ਹੁੰਦਾ ਹੈ ਔਰ ਬਹੇੜੇ ਦੇ ਤੇਲ ਦੇ ਵਿੱਚ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ। ਔਰ ਜਿਸ ਤਰ੍ਹਾਂ ਕਿ ਸਧਾਰਨ ਖੁਰਕ ਹੁੰਦੀ ਹੈ ਔਰ ਬਹੇੜੇ ਦਾ ਜਿਹੜਾ ਤੇਲ ਹੈ, ਜਿਸ ਤਰ੍ਹਾਂ ਕਿ ਕਾਂਤੀ ਯੁਕਤ ਬਣਾਉਂਦਾ ਹੈ ਔਰ ਚਿਹਰੇ ਨੂੰ ਸੁੰਦਰਤਾ ਪ੍ਰਦਾਨ ਕਰਦਾ ਹੈ, ਸੀਤਲ ਹੁੰਦਾ ਹੈ, ਗਰਮੀ ਹਟਾਉਂਦਾ ਹੈ ਔਰ ਪਿੱਤ, ਕੁਸ਼ਟ, ਕੋਹੜ, ਖੁਰਕ, ਫੁੰਸੀਆਂ ਇਨ੍ਹਾਂ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਇਸ ਤੇਲ ਦੀ ਮਾਲਿਸ਼ ਕਰਨ ਤੇ ਇਹ ਸੁੰਦਰਤਾ ਮੁਲਾਇਮ ਕਰ ਦਿੰਦਾ ਹੈ ਔਰ ਕੁਛ ਫਾਇਦਾ ਕਰ ਦਿੰਦਾ ਹੈ। ਜਿਸ ਤਰ੍ਹਾਂ ਕਿ ਕੋਹੜ ਖੁਰਕ ਦਾ ਰੋਗ ਕੱਟਣ ਦੇ ਲਈ ਔਰ ਵੈਦ ਵਿਦਵਾਨ ਤੋਂ ਦਵਾਈ ਲੈਣੀ ਪੈਂਦੀ ਹੈ ਔਰ 15 ਦਿਨ ਖਾ ਕੇ ਔਰ ਅਧਿਕ ਸਮੇਂ ਤੱਕ ਖਾ ਕੇ ਇਹ ਰੋਗ ਕੱਟਿਆ ਜਾਂਦਾ ਹੈ ਔਰ ਮਨੁੱਖ ਕਾਂਤੀ ਯੁਕਤ, ਸੁੰਦਰ ਔਰ ਤੰਦਰੁਸਤ ਹੋ ਜਾਂਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559969130। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।